ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋ। ਸੋ ਲੈ ਕੇ ਹਾਜ਼ਰ ਹਾਂ ਜੀ ਐਂਟਰਟੇਨਮੈਂਟ ਦੇ ਨਾਲ ਜੁੜੀ ਖਾਸ ਗੱਲਬਾਤ। ਇਸ ਅਪਡੇਟ ਦੇ ਵਿੱਚ ਅਸੀਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੇ ਕਰਾਂਗੇ, ਕਿਉਂਕਿ ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਸਾਰੇ ਲੋਕ ਇਹ ਸੋਚ ਜਾਂਦੇ ਹਾਂ ਕਿ ਸਾਡੇ 'ਚ ਸਬਰ ਨਹੀਂ ਹੁੰਦਾ, ਸਾਨੂੰ ਕਾਹਲ ਹੁੰਦੀ ਹੈ ਕਿ ਅਸੀਂ ਹੁਣੇ ਹਿੱਟ ਹੋ ਜਾਈਏ, ਅਸੀਂ ਹੁਣੇ ਕਿਸੇ ਚੀਜ਼ ਦੇ ਵਿੱਚ ਕਾਮਯਾਬ ਹੋ ਜਾਈਏ। ਪਰ ਕਹਿ ਲਓ ਕਿ ਔਖੇ ਸਮੇਂ ਤੇ ਸਬਰ ਤੇ ਚੰਗੇ ਸਮੇਂ ਤੇ ਜਿਹੜਾ ਹੈ ਉਹ ਸ਼ੁਕਰ ਉਹ ਜ਼ਰੂਰ ਕਰਨਾ ਚਾਹੀਦਾ ਹੈ। ਸੋ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਇੱਕ ਬਾਲੀਵੁੱਡ ਦੇ ਮੰਨੇ ਪਰਮੰਨੇ ਐਕਟਰ ਦੀ, ਆਮਿਰ ਖਾਨ, ਜਿਨ੍ਹਾਂ ਨੂੰ ਸਾਰੀ ਦੁਨੀਆ ਜਾਣਦੀ ਹੈ। ਉਹਨਾਂ ਦੀ ਫਿਲਮਾਂ ਨੂੰ ਕੌਣ ਨਹੀਂ ਪਸੰਦ ਕਰਦਾ, ਬੱਚਾ ਬੱਚਾ ਉਹਨਾਂ ਨੂੰ ਜਾਣਦਾ ਹੈ। ਪਰ ਆਮਿਰ ਖਾਨ ਜੇ ਕਹੀਏ ਕਿ ਬਾਲੀਵੁੱਡ ਦੇ ਮਿਸਟਰ ਪਰਫੈਕਸ਼ਨਿਸਟ ਨੇ, ਜਿਨ੍ਹਾਂ ਨੂੰ ਪਰਫੈਕਟ ਮੰਨਿਆ ਜਾਂਦਾ ਹੈ ਹਰ ਇੱਕ ਰੋਲ ਦੇ ਲਈ, ਤੇ ਕੀ ਉਹਨਾਂ ਦੀ ਜ਼ਿੰਦਗੀ ਕਿੰਨੀ ਕੁ ਸੌਖੀ ਸੀ? ਆਮਿਰ ਖਾਨ ਨੇ ਇੱਕ ਇੰਟਰਵਿਊ ਦਿੱਤਾ, ਉਹਨਾਂ ਨੇ ਉਹਦੇ ਵਿੱਚ ਕੁਝ ਗੱਲਾਂ ਕੀਤੀਆਂ। ਉਹਨਾਂ ਨੇ ਦੱਸਿਆ ਆਪਣੀ ਜ਼ਿੰਦਗੀ ਬਾਰੇ ਕਿ ਇੱਕ ਸਮਾਂ ਅਜਿਹਾ ਸੀਗਾ ਕਿ ਜਦੋਂ ਮੈਂ ਇੱਕੋ ਦਮ ਹਿੱਟ ਹੋਇਆ ਤਾਂ ਮੈਨੂੰ 400 ਫਿਲਮਾਂ, 3-3, 400-400 ਫਿਲਮਾਂ ਆਉਂਦੀਆਂ ਸੀ, ਆਫਰ ਆਉਂਦੇ ਸੀ ਤੇ ਮੈਂ ਕਨਫਿਊਜ਼ ਹੋ ਜਾਂਦਾ ਸੀ ਕਿ ਮੈਂ ਉਹਨਾਂ ਨੂੰ ਅਸੈਪਟ ਕਿਵੇਂ ਕਰਾਂ। ਤੇ ਇੱਕ ਸਮਾਂ ਅਜਿਹਾ ਆਇਆ ਕਿ ਮੇਰੇ ਤੇ ਡਾਊਨਫਾਲ ਆ ਗਿਆ ਤੇ ਮੇਰੀ ਫਿਲਮਾਂ ਚੱਲਣੀਆਂ ਬੰਦ ਹੋ ਗਈਆਂ ਤੇ ਮੈਨੂੰ ਫਿਲਮਾਂ ਵੀ ਆਉਣੀਆਂ ਬੰਦ ਹੋ ਗਈਆਂ ਸੀ। ਤਾਂ ਅਜਿਹੇ ਸਮੇਂ ਦੇ ਵਿੱਚ ਆਮਿਰ ਖਾਨ ਕਿਵੇਂ ਨਿਕਲੇ, ਕਿਵੇਂ ਸਕਸੈਸ ਦੇ ਰਸਤੇ ਉਹਨਾਂ ਨੇ ਚੁਣੇ ਔਰ ਕਿਵੇਂ ਮਤਲਬ ਔਖੇ ਸਮੇਂ ਦੇ ਵਿੱਚ ਉਹਨਾਂ ਨੇ ਹੌਸਲਾ ਨਹੀਂ ਛੱਡਿਆ, ਇਹ ਗੱਲਬਾਤ ਤੁਹਾਨੂੰ ਦੱਸਦੇ ਹਾਂ। ਆਮਿਰ ਖਾਨ ਨੂੰ ਬਾਲੀਵੁੱਡ ਦਾ ਮਿਸਟਰ ਪਰਫੈਕਸ਼ਨਿਸਟ ਕਿਹਾ ਜਾਂਦਾ ਹੈ, ਪਰ ਇਹ ਮੁਕਾਮ ਹਾਸਲ ਕਰਨਾ ਉਹਨਾਂ ਦੇ ਲਈ ਬਿਲਕੁਲ ਆਸਾਨ ਨਹੀਂ ਸੀ। ਇਸ ਦੇ ਲਈ ਉਹਨਾਂ ਨੇ ਬਹੁਤ ਜ਼ਿਆਦਾ ਸੰਘਰਸ਼ ਕੀਤਾ। ਹਾਲਾਂਕਿ ਜਦੋਂ ਉਹਨਾਂ ਦੀ ਫਿਲਮ ਕਿਆਮਤ ਤੋਂ ਕਿਆਮਤ ਤੱਕ ਬਾਕਸ ਆਫਿਸ ਤੇ ਬਲੌਕਬਸਟਰ ਸਾਬਿਤ ਹੋਈ ਸੀ ਤਾਂ ਉਹਨਾਂ ਦੀ ਕਿਸਮਤ ਹੀ ਬਦਲ ਗਈ ਸੀ। ਇਸ ਫਿਲਮ ਤੋਂ ਬਾਅਦ ਉਹਨਾਂ ਨੇ ਇੱਕ ਜਾਂ ਦੋ ਨਹੀਂ ਬਲਕਿ ਲਗਭਗ 300 ਤੋਂ 400 ਫਿਲਮਾਂ ਦੇ ਜਿਹੜੇ ਉਹਨਾਂ ਨੂੰ ਆਫਰ ਮਿਲੇ। ਆਮਿਰ ਖਾਨ ਫਿਲਮ ਫੈਸਟੀਵਲ ਦੇ ਲਾਂਚ ਇਵੈਂਟ ਦੇ ਵਿੱਚ ਪਹੁੰਚੇ ਤਾਂ ਉਹਨਾਂ ਨੇ ਇਸ ਬਾਰੇ ਖੁਦ ਖੁਲਾਸਾ ਕੀਤਾ ਸੀ। ਉਹਨਾਂ ਨੇ ਕਿਹਾ ਕਿ ਜਦੋਂ ਮੈਂ ਆਪਣੇ ਫਿਲਮੀ ਕਰੀਅਰ ਦੀ ਸ਼ੁਰੂਆਤ ਕੀਤੀ ਸੀ ਤਾਂ ਮੈਂ ਜਿਸ ਫਿਲਮ ਨੂੰ ਹਾਂ ਕਰਦਾ ਸੀ ਉਹ ਫਿਲਮ ਤੋਂ ਕਦੇ ਵੀ ਸੈਟੀਸਫਾਈ ਨਹੀਂ ਸੀ ਹੋ ਪਾਉਂਦਾ ਤੇ ਮੇਰਾ ਦਿਲ ਹਮੇਸ਼ਾ ਟੁੱਟ ਜਾਂਦਾ ਸੀ ਕਿਉਂਕਿ ਫਿਲਮਾਂ ਚੱਲਦੀਆਂ ਨਹੀਂ ਸੀ। ਪਰ ਜਿਵੇਂ ਹੀ ਮੇਰੀ ਫਿਲਮ ਕਿਆਮਤ ਤੋਂ ਕਿਆਮਤ ਤੱਕ ਜਿਹੜੀ ਬਲੌਕਬਸਟਰ ਹੋਈ ਤਾਂ ਮੰਨੋ ਕਿ ਮੇਰੀ ਕਿਸਮਤ ਹੀ ਬਦਲ ਗਈ। ਮੈਨੂੰ ਬਹੁਤ ਸਾਰੇ ਆਫਰ ਮਿਲਦੇ ਸੀ। ਇਮਾਨਦਾਰੀ ਨਾਲ ਕਵਾਂ ਤਾਂ ਮੈਨੂੰ ਲਗਭਗ 300 ਤੋਂ 400 ਫਿਲਮਾਂ ਦੇ ਆਫਰ ਮਿਲੇ। ਅਲੱਗ-ਅਲੱਗ ਜਗ੍ਹਾ ਤੋਂ ਪ੍ਰੋਡਿਊਸਰ ਮੈਨੂੰ ਮਿਲਣ ਆਉਂਦੇ ਸੀ। ਉਸ ਸਮੇਂ ਮੈਂ ਨਵਾਂ ਸੀ ਤੇ ਮੈਨੂੰ ਇਹ ਬਿਲਕੁਲ ਵੀ ਅਹਿਸਾਸ ਨਹੀਂ ਸੀ ਕਿ ਇੱਕ ਫਿਲਮ ਸਾਈਨ ਕਰਨਾ ਮੇਰੇ ਲਈ ਬਹੁਤ ਵੱਡੀ ਜ਼ਿੰਮੇਵਾਰੀ ਹੋ ਸਕਦੀ ਹੈ। ਉਸ ਸਮੇਂ ਐਕਟਰ ਘੱਟ ਤੋਂ ਘੱਟ ਇੱਕ ਨਾਲ 30 ਤੋਂ 50 ਫਿਲਮਾਂ ਦੇ ਵਿੱਚ ਕੰਮ ਕਰਦਾ ਸੀ। ਬਸ ਇਹੀ ਦੇਖ ਕੇ ਮੈਂ ਇਕੱਠੀਆਂ 3 ਤੋਂ 10 ਫਿਲਮਾਂ ਸਾਈਨ ਕਰ ਲਈਆਂ। ਜਦੋਂ ਇਹਨਾਂ ਫਿਲਮਾਂ ਦੀ ਸ਼ੂਟਿੰਗ ਸ਼ੁਰੂ ਹੋਈ ਤਾਂ ਮੈਨੂੰ ਸਮਝ ਦੇ ਵਿੱਚ ਆਇਆ ਕਿ ਮੈਂ ਤਾਂ ਬਹੁਤ ਵੱਡੀ ਗਲਤੀ ਕਰ ਲਈ। ਆਮਿਰ ਨੇ ਇਹ ਕਿਹਾ ਕਿ ਮੈਂ ਇੱਕ ਦਿਨ 3 ਸ਼ਿਫਟਾਂ ਦੇ ਵਿੱਚ ਕੰਮ ਕਰਦਾ ਹੁੰਦਾ ਸੀ, ਪਰ ਮੈਂ ਖੁਸ਼ ਨਹੀਂ ਸੀ। ਮੈਂ ਜਦੋਂ ਘਰੇ ਆਉਂਦਾ ਸੀ ਤਾਂ ਮੈਂ ਬਹੁਤ ਪਰੇਸ਼ਾਨ ਹੁੰਦਾ ਸੀ ਤੇ ਰੋਂਦਾ ਸੀ।
ਪਰ ਮੈਂ ਉਸ ਸਮੇਂ ਵਿੱਚ ਇਹ ਸਿੱਖਿਆ ਕਿ ਸਿਰਫ ਚੰਗੀ ਸਕ੍ਰਿਪਟ ਹੀ ਕਾਫੀ ਨਹੀਂ ਹੁੰਦੀ, ਬਲਕਿ ਡਾਇਰੈਕਟਰ, ਪ੍ਰੋਡਿਊਸਰ ਅਤੇ ਉਹਨਾਂ ਦੇ ਵਿਚਾਰ ਵੀ ਓਨੇ ਹੀ ਜ਼ਰੂਰੀ ਹੁੰਦੇ ਨੇ। ਆਮਿਰ ਖਾਨ ਦੀ ਮੰਨੀਏ ਤਾਂ ਜਦੋਂ ਉਹਨਾਂ ਦੀ ਫਿਲਮ ਲਵ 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 ਅੱਵਲ ਨੰਬਰ ਅਤੇ ਤੁਮ ਮੇਰੇ ਹੋ ਫਲਾਪ ਹੋਈ, ਤਾਂ ਉਹਨਾਂ ਨੂੰ ਅਜਿਹਾ ਲੱਗਿਆ ਕਿ ਹੁਣ ਉਹਨਾਂ ਦਾ ਕਰੀਅਰ ਖਤਮ ਹੋ ਗਿਆ, ਕੋਈ ਵੀ ਉਹਨਾਂ ਨੂੰ ਕਾਸਟ ਨਹੀਂ ਸੀ ਕਰ ਰਿਹਾ। ਉਹਨਾਂ ਨੂੰ ਅਜਿਹਾ ਲੱਗਦਾ ਸੀ ਕਿ ਉਹ ਇੱਕ ਦਲਦਲ ਦੇ ਵਿੱਚ ਫਸ ਗਏ ਨੇ ਤੇ ਬਾਹਰ ਨਿਕਲਣ ਦਾ ਕੋਈ ਵੀ ਰਸਤਾ ਨਹੀਂ ਦਿਖ ਰਿਹਾ ਸੀ। ਹਾਲਾਂਕਿ ਇੰਦਰ ਕੁਮਾਰ ਦੀ ਫਿਲਮ ਦਿਲ ਬਲਾਕਬਸਟਰ ਹੋਈ, ਬਸ ਇਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਉਹਨਾਂ ਦਾ ਫਿਲਮੀ ਕਰੀਅਰ ਉਚਾਈਆਂ ਤੇ ਪਹੁੰਚ ਗਿਆ। ਪਰ ਔਖੇ ਸਮੇਂ ਦੇ ਵਿੱਚ ਆਮਿਰ ਖਾਨ ਨੇ ਕਦੇ ਹਾਰ ਨਹੀਂ ਸੀ ਮੰਨੀ। ਉਹ ਨੈਗੇਟਿਵ ਵੀ ਹੋਏ, ਉਹਨਾਂ ਨੇ ਸੋਚਿਆ ਵੀ ਫਿਲਮਾਂ ਦੇ ਵਿੱਚ ਕੰਮ ਨਹੀਂ ਕਰ ਪਾਉਣਗੇ, ਉਹਨਾਂ ਨੇ ਇਹ ਵੀ ਸੋਚਿਆ ਕਿ ਸ਼ਾਇਦ ਉਹਨਾਂ ਨੂੰ ਕੰਮ ਨਹੀਂ ਮਿਲੂਗਾ, ਉਹਨਾਂ ਨੇ ਇਹ ਵੀ ਸੋਚਿਆ ਕਿ ਉਹਨਾਂ ਨੂੰ ਸ਼ਾਇਦ ਜੇ ਫਿਲਮਾਂ ਮਿਲ ਰਹੀਆਂ ਨੇ ਤੇ ਉਹ ਤਰੱਕੀ ਨੂੰ ਉਹਨਾਂ ਨੇ ਕਿਵੇਂ ਅਸੈਪਟ ਕਰਨਾ, ਕਿਵੇਂ ਉਹਨਾਂ ਨੇ ਫਿਲਮਾਂ ਸਾਈਨ ਕਰਨੀਆਂ ਨੇ। ਯਾਨੀ ਕਿ ਆਮਿਰ ਖਾਨ ਦੀ ਜ਼ਿੰਦਗੀ ਕੋਈ ਸੌਖੀ ਨਹੀਂ ਸੀਗੀ। ਤਾਂ ਇਸੇ ਤਰ੍ਹਾਂ ਜੇ ਅਸੀਂ ਗੱਲ ਕਰੀਏ ਕਿ ਸਾਡੀ ਆਮ ਜ਼ਿੰਦਗੀ ਵੀ ਕੋਈ ਬਹੁਤੀ ਸੌਖੀ ਨਹੀਂ ਹੁੰਦੀ, ਸੰਘਰਸ਼ਾਂ ਦੇ ਵਿੱਚ ਹਰ ਇੱਕ ਇਨਸਾਨ ਨੂੰ ਨਿਕਲਣਾ ਪੈਂਦਾ। ਸੋ ਸੋਚਣਾ ਚਾਹੀਦਾ, ਬੀ ਪੋਜ਼ਿਟਿਵ। ਇਸ ਤਰ੍ਹਾਂ ਦੀ ਕਹਾਣੀਆਂ ਅਸੀਂ ਇਸ ਕਰਕੇ ਲੈ ਕੇ ਆਉਂਦੇ ਹਾਂ ਕਿ ਸ਼ਾਇਦ ਕਿਸੇ ਦੀ ਕਹਾਣੀ ਸੁਣ ਕੇ ਤੁਸੀਂ ਆਪਣੇ ਆਪ ਦੇ ਵਿੱਚ ਸੁਧਾਰ ਕਰ ਪਾਓ। ਉਮੀਦ ਕਰਦੀ ਹਾਂ ਪਸੰਦ ਆਈ ਹੋਊਗੀ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ।